ਸਭ ਤੋਂ ਪਹਿਲਾਂ ਤਾਂ ਮੈਂ ਤਨ ਤਨ ਗੁਰੂ ਅੰਗਦ ਦੇ ਪਾਤਸ਼ਾਹ ਦੀ ਹਿੱਸੇ ਉੱਤਰ ਧਰਤੀ ਤੇ ਨਤਮਸਤਕ ਹੋਣ ਵਾਸਤੇ ਆਇਆ ਹਾਂ ਜਿਹੜੀ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੇਰੇ ਪ੍ਰਧਾਨ ਸਰਦਾਰ ਸੁਬੀਰ ਸਿੰਘ ਬਾਦਲ ਸਾਹਿਬ ਤੇ ਸਮੁੱਚੀ ਸੀਨੀਅਰ ਲੀਡਰਸ਼ਿਪ ਨੇ ਦਾਸ ਨੂੰ ਸ਼੍ਰੋਮਣੀ ਕਾਲੇਰੋਡ ਦਾ ਮੇਜ ਪ੍ਰਧਾਨ ਨਿਯੁਕਤ ਕੀਤਾ ਵਾ ਤੇ ਗੁਰੂ ਮਾਤਾ ਸ਼ੁਕਰਾਨਾ ਕਰਨ ਵਾਸਤੇ ਆ ਤੇ ਇਹਦੇ ਨਾਲ ਨਾਲ ਹੀ ਮੇਰੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਜਿਹੜਾ ਕਿਤੇ ਗੁਰੂ ਸਾਹਿਬਾਨ ਜਿਹੜੇ ਨੇ ਤੇ ਭਵੇਂ ਗੋੰਦਵਾਲ ਸਾਹਿਬ ਦੀ ਗੱਲ ਕਰ ਲਈਏ ਚੋਲਾ ਸਾਹਿਬ ਦੀ ਗੱਲ ਕਰ ਲਈਏ ਖਡੂਰ ਸਾਹਿਬ ਦੀ ਗੱਲ ਕਰ ਲਈਏ ਹੋਰ ਵੀ ਸਭ ਥਾਂ ਉਤੇ ਪਿੱਤਰ ਜਿਹੜਾ ਸਾਡਾ ਇਹ ਹਲਕਾ ਵਾ ਇਹਦੇ ਵਿੱਚ ਜਿਹੜਾ ਮਜਿੰਦਰ ਸਿੰਘ ਲਾਲਪੁਰਾਵਾ ਜੋ ਨੇ ਤੇ ਇਹਦੀ ਸਰਪ੍ਰਸਤੀ ਜਿਹੜੀ ਨਸ਼ਿਆਂ ਦੀ ਸਰਪ੍ਰਸਤੀ ਜਿਹੜੇ ਡਰੋਨ ਆ ਜਾਂ ਜਿਹੜੇ ਕਤਲ ਉਗਾਰ ਤੇ ਜਿਹੜੇ ਜਾਂ ਹਾਲਾਤ ਵਿਗੜੇ ਨੇ ਉਹਦੇ ਵਿੱਚ ਭਾਵੇਂ ਮਾਈਨਿੰਗ ਦੀ ਗੱਲ ਕਰ ਲਈਏ ਬਹੁਤ ਵੱਟਾਂ ਦੇ ਜਿਹੜਾ ਵਾ ਉਹਨਾਂ ਨੂੰ ਬਚਾਉਣ ਵਾਸਤੇ ਜਿਹੜਾ ਵਾ ਇਹ ਸਭ ਕੁਝ ਕੀਤਾ ਵਾ ਕੋਈ ਮੈਂ ਇਹ ਗੱਲ ਐਵੇਂ ਨਹੀਂ ਕਰ ਰਿਹਾ ਮੇਰੇ ਕੋਲ ਸਾਰੀ ਇਹਦੇ ਸਬੂਤ ਨੇ ਮੈਂ ਜਿਹੜੀ ਕੱਲੀ ਕੱਲੀ ਤੁਹਾਨੂੰ ਗੱਲ ਕਰਨ ਲੱਗਾ ਪਹਿਲਾਂ ਤੇ ਮਾਈਨਿੰਗ ਦੀ ਗੱਲ ਕਰ ਲਈਏ ਮਾਈਨਿੰਗ ਦੇ ਸਮੇਂ ਜਿਹੜਾ ਵਾ ਇਹਦਾ ਬਹੁਨੇ ਦੇ ਕੀ ਰਿਸ਼ਤੇਦਾਰ ਨਿਸ਼ਾਨ ਸਿੰਘ ਜਿਹੜਾ ਸੀ ਖਵਾਸਪੁਰ ਵਾਲਾ ਉਹ ਫੜਿਆ ਗਿਆ ਉਸ ਤੋਂ ਬਾਅਦ ਉਹਨੂੰ ਬਚਾਇਆ ਗਿਆ ਔਰ ਸਾਡੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਚੋਹਾਨ ਐਸਐਸਪੀ ਤਰਨਤਾਰਨ ਦਾ ਇਥੋਂ ਤਬਾਦਲਾ ਕੀਤਾ ਗਿਆ ਉਸ ਤੋਂ ਬਾਅਦ ਚਰਨਜੀਤ ਸਿੰਘ ਦਾ ਕਤਲ ਹੋ ਗਿਆ ਪੋਟ ਮੁਹੰਮਦ ਖਾਨ ਵੀ ਇੱਕ ਥਾਣੇਦਾਰ ਦਾ ਉਥੋਂ ਦੇ ਵਿੱਚ ਜਿਹੜਾ ਅਮਨਦੀਪ ਸਿੰਘ ਸੀ ਇੱਕ ਮੁੱਖ ਦੋਸ਼ੀ ਸੀ ਉਹਨੂੰ ਬਚਾਉਣ ਵਾਸਤੇ ਤੇ ਜਦੋਂ ਜਿਹੜੀ ਦਿਸ਼ਾ ਸੀ ਬਹੁਤ ਸਹੀ ਦਿਸ਼ਾ ਤੇ ਜਿਹੜੀ ਇਨਕੁਆਇਰੀ ਜਾ ਰਹੀ ਸੀ ਤੇ ਉਹਨੇ ਜਿਹੜੀ ਆ ਉਹ ਰਾਣਾ ਅਬ ਮੈਨੂੰ ਐਸਐਸਪੀ ਤਰਨਤਾਰਨ ਦਾ ਵੀ ਤਬਾਦਲਾ ਕਰਾ ਦਿੱਤਾ ਗਿਆ ਇਹੀ ਅਮਨਦੀਪ ਸਿੰਘ ਜਿਹੜਾ ਵਾ ਅੰਮ੍ਰਿਤਸਰੋਂ ਇੱਕ ਬਹੁਤ ਵੱਡੇ ਪਾਕਿਸਤਾਨ ਦੇ ਡਰੋਨਾਂ ਸਮੇਤ ਬਹੁਤ ਵੱਡੇ ਅਸਲੇ ਸਮੇਤ ਜ਼ਗੀਰਾ ਫੜਿਆ ਗਿਆ ਇੱਕ ਬਹੁਤ ਵੱਡਾ ਅਸਲੇ ਦਾ ਉਹ ਅੱਜ ਬੰਦਾ ਜੇਲ੍ਹ ਚ ਆ ਤੇ ਜਿਹੜੀਆਂ ਸਾਡੀਆਂ ਕਾਰਵਾਈਆਂ ਸੀ ਜੋ ਅਸੀਂ ਗਵਰਨਰ ਸਾਹਿਬ ਨੂੰ ਲਿਖਿਆ ਜੋ ਅਸੀਂ ਐਫੀਡੇਵਟ ਦੱਤੇ ਜੋ ਹਕੀਕਤ ਸੀ ਉਹ ਦੱਸੀ ਤੇ ਉਹਦੀ ਹੁਣ ਤੱਕ ਉਹਦੀ ਜਮਾਨਤ ਨਹੀਂ ਹੋ ਸਕੀ ਮੇਰੇ ਕਹਿਣ ਦਾ ਭਾਵ ਹੈ ਕਿ ਇੱਥੇ ਸਰਪ੍ਰਸਤੀ ਜਿਹੜੀ ਆ ਉਹ ਚੱਲ ਰਹੀ ਆ ਐਮਐਲਏ ਦੀ ਮਨਜਿੰਦਰ ਸਿੰਘ ਦੀ ਤੇ ਜਿਹੜੇ ਹਾਲਾਤ ਨੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਜਿਹੜੀਆਂ ਇਹਨਾਂ ਦੀਆਂ ਜ਼ਿੰਮੇਵਾਰੀਆਂ ਬੰਦੀਆਂ ਉਹ ਤੇ ਨਿਵਾੜੀ ਰਹੇ ਨਾ ਤੇ ਪਿੰਡਾਂ ਦੇ ਵਿੱਚੋਂ ਤੱਕ ਕੋਈ ਵਿਕਾਸ ਹੋ ਸਕਿਆ ਨਾ ਕੋਈ ਪੈਸਾ ਲੱਗ ਸਕਿਆ ਆ ਹੜਾਂ ਦੇ ਵਿੱਚ 11000 ਏਕੜ ਜਿਹੜਾ 12000 ਏਕੜ ਖਡੂਰ ਸਾਹਿਬ ਉਧীন ਜਿਹੜਾ ਰਕਬਾ ਹੁੰਦਾ ਸੀ ਉਹ ਬਰਬਾਦ ਹੋ ਗਿਆ ਵਾ ਤੇ ਉੱਥੇ ਤੇ ਕੋਈ ਗਿਆ ਨਹੀਂ ਅਸੀਂ ਗਏ ਆ ਉੱਥੇ ਜਾ ਕੇ ਕਿਸਾਨਾਂ ਨੂੰ ਮਿਲੇ ਆ ਉਹਨਾਂ ਨੇ ਕਿਹਾ ਵਾ ਕਿ ਸਰਕਾਰ ਦਾ ਕੋਈ ਚੌਂਕੀਦਾਰ ਵੀ ਸਾਡੇ ਕੋਲ ਜਿਹੜਾ ਵਾ ਸਾਡਾ ਪਤਾ ਨਹੀਂ ਲੈਣ ਆਇਆ ਤੇ ਉੱਥੇ ਚਲੋ ਉਹਨਾਂ ਨੂੰ ਹੌਸਲਾ ਕਰ ਸਕਦੇ ਆ ਜੇ ਮੈਂ ਸਮਝਦਾ ਵਾਂ ਕਿ ਜਿਹੜੀ ਸਰਕਾਰ ਹੁੰਦੀ ਆ ਨਾ ਉਹ ਮਾਜਬਾਪ ਹੁੰਦੀ ਆ ਉਹਦਾ ਜੋ ਉਹ ਕਰ ਸਕਦੀ ਆ ਕਿਸਾਨਾਵਾਦ ਤੇ ਜਾਂ ਸਮਾਜਵਾਦ ਤੇ ਜਾਂ ਪੰਜਾਬਵਾਦ ਤੇ ਹੋਰ ਕੋਈ ਉਹਨਾਂ ਕੋਈ ਕਰ ਨਹੀਂ ਸਕਦਾ ਉੱਥੇ ਹੀ ਪਹੁੰਚੇ ਉਹਨਾਂ ਨੇ ਵੀਡੀਓ ਦਿਖਾ ਦਿੰਨੇ ਤੁਹਾਨੂੰ ਵੀ ਉਹਨਾਂ ਨੇ ਕਿਹਾ ਵੀ ਸਾਡੇ ਕੋ ਕੋਈ ਪਤਾ ਲੈਣ ਵਾਸਤੇ ਵੀ ਜਿਹੜਾ ਤੇ ਨਹੀਂ ਪਹੁੰਚਿਆ ਗਿਆ ਆ ਜਿਹੜੇ ਨਸ਼ਿਆਂ ਦੇ ਇਹਨਾਂ ਨੇ ਦਮਗੱਜੇ ਖਾਇ ਚ ਵੀ ਜਿਹੜਾ ਨਸ਼ਾ ਵਾ ਉਹ ਅਸੀਂ ਬੰਦ ਕਰ ਰਹੇ ਆ ਇਥੇ ਦਾ ਮਹਿਮ ਸ਼ੁਰੂ ਕੀਤੀ ਸੀ ਤੇ ਮੇਰੇ ਕੋ ਤੁਹਾਨੂੰ ਮੈਂ ਵਿਖਾਉਣਾ ਇੰਡੀਅਨ ਐਕਸਪ੍ਰੈਸ ਜਿਹੜੀ ਖਬਰ ਆ ਉਹਦਾ ਅੱਜ ਹੀ ਜਿਹੜਾ ਲੱਗਾ ਵਾ ਬਹੁਤ ਵੱਡਾ ਬਿਆਨ ਆਪਾਂ ਮਿਲਕੋ ਲਿਆ ਆ ਤੁਸੀਂ ਆਹ ਵੇਖ ਸਕਦੇ ਆ ਉਹ ਚੱਲ ਰਹੀ ਮੈਂ ਆਹ ਦੇਖੋ ਇਹ ਤੁਹਾਨੂੰ ਵਿਖਾ ਸਕਦੇ ਆ ਇੰਡੀਅਨ ਐਕਸਪ੍ਰੈਸ ਨੇ ਜਿਹੜਾ ਕਲੀਅਰ ਕੀਤਾ ਗਿਆ ਇਸੇ ਤਰ੍ਹਾਂ ਮੈਂ ਕੋਈ ਐਵੇਂ ਨਹੀਂ ਗੱਲ ਕਰਦਾ ਆ ਮੇਰਾ ਐਪੀਡਿਟ ਆ ਬੇਸ਼ੱਕ ਤੁਸੀਂ ਇਹਨੂੰ ਵੇਖ ਸਕਦੇ ਆ ਮੈਂ ਐਪੀਡਿਟ ਦਿੱਤਾ ਵਾ ਗਵਰਨਰ ਸਾਹਿਬ ਨੂੰ ਭੇਜਿਆ ਵਾ ਕਿ ਇਹੋ ਜਿਹੇ ਜਿਹੜਾ ਨਸ਼ਿਆਂ ਦਾ ਸਦਾਗਰ ਬਣ ਚੁੱਕਾ ਐਮਐਲਏ ਦੇ ਖਿਲਾਫ ਜੋ ਵੀ ਕਾਰਵਾਈ ਕਰਨੀ ਚਾਹੀਦੀ ਕਰਨੀ ਚਾਹੀਦੀ ਮੈਂ ਆਹ ਕੋ ਕਹਿੰਦਾ ਤਹਿਸੀਲਦਾਰ ਕੋ ਟੈਸਟ ਹੋਇਆ ਵਾ ਬ ਕੋਹਿੰਦਾ ਫੋਟੋ ਲੱਗੀ ਮੇਰੀ ਮੈਂ ਨਹੀਂ ਕਰਦਾ ਮੇਰੇ ਕੋ ਸਾਰੇ ਪ੍ਰੂਫ ਐ ਇਹਨਾਂ ਦੇ ਇਹ ਕਰਕੇ ਮੈਂ ਸਮਝਦਾ ਵਾਂ ਕਿ ਨਾ ਗਵਰਨਰ ਸਾਹਿਬ ਨੇ ਇਹਨਾਂ ਤੇ ਪੂਰੀ ਅਗੇ ਕਾਰਵਾਈ ਕੀਤੀ ਸਾਡੀ ਸਾਡੇ ਨਾਲ ਉਹਨਾਂ ਦੀ ਵਾਰਤਾਲਾਪ ਚੱਲਦੀ ਆ ਉਹਨੇ ਉਸ ਜੀ ਨੂੰ ਮੈਨੂੰ ਸਾਨੂੰ ਜਿਹੜਾ ਵਾ ਸੰਪਰਕ ਚ ਆਹੀਂ ਤੇ ਨਾ ਇੱਥੇ ਜਿਹੜਾ ਸਪੀਕਰ ਸਦਮਾ ਸਾਹਿਬ ਆ ਉਹ ਉਹਨੂੰ ਆਪਣੇ ਇਹ ਬੇਟੇ ਨੂੰ ਬਚਾਉਣ ਵਾਸਤੇ ਜਿਹੜੀਆਂ ਉਹ ਕੋਸ਼ਿਸ਼ਾਂ ਕਰ ਰਹੇ ਆ ਆਪਾਂ ਸਾਰਿਆਂ ਨੂੰ ਪਤਾ ਵਾ ਤੇ ਮੈਂ ਇੱਥੇ ਇੱਕ ਸਭ ਤੋਂ ਵੱਡੀ ਜੜੀ ਮੈਂ ਤੁਹਾਨੂੰ ਗੱਲ ਦੱਸਣੀ ਚਾਹਣਾ ਇੱਥੇ ਜਿਹੜੇ ਹਸਪਤਾਲ ਦੀ ਗੱਲ ਕਰਦੇ ਸੀਗੇ ਆਪਕੋ ਮੈਂ ਤੁਹਾਨੂੰ ਦਿਖਾਉਣਾ ਨਸ਼ਾਸ਼ਣਕ ਇੰਦਾਂ ਦਾ ਕਫਲਾ ਜਿਹੜਾ ਵਾ ਆਪ ਸਰਕਾਰ ਦਾ ਸਭ ਤੋਂ ਵੱਡਾ ਧੋਖਾ ਵਾ ਆ ਇੰਡੀਅਨ ਐਕਸਪ੍ਰੈਸ ਦੇ ਵਿੱਚ ਮੈਂ ਤੁਹਾਨੂੰ ਜਿਹੜੀ ਖਬਰ ਜਿਹੜੀ ਆ ਵਿਖਾਈ ਆ ਤੇ ਆਪ ਸਰਕਾਰ ਨੇ ਇੱਕ ਨਿੱਜੀ ਫਰਮ ਨਾਲ ਮਿਲ ਕੇ ਇਹਨਾਂ ਨਸ਼ਾ ਸ਼ਰੂ ਕੇਂਦਰਾਂ ਵਿੱਚ ਅਜਿਹੇ ਲੋਕ ਭਰਤੀ ਕਰਵਾਏ ਜੋ ਇਲਾਜ ਕਰਨ ਦੇ ਯੋਗ ਹੀ ਨਹੀਂ ਹਨ ਦੋਸ਼ਾਂ ਨੇ ਕਿ ਰਿਸ਼ਵਤ ਲੈ ਕੇ ਸਾਰੀ ਪ੍ਰਤੀਕ ਕੀਤੀ ਗਈ ਇਹਨਾਂ ਹੀ ਅਯੋਗ ਲੋਕਾਂ ਦੀ ਦੇਖ ਰੇਖੜ ਫਰਜੀ ਮਰੀਜ਼ਾਂ ਦੇ ਨਾਂ ਤੇ ਸਰਕਾਰੀ ਦਵਾਈ ਬਰੂਪਰੋਫਨ ਚੋਰੀ ਕਰਕੇ ਬਾਹਰ ਬਲੈਕ ਵਿੱਚ ਉੱਚੀ ਜਾਂਦੀ ਹੈ ਇਹ ਕਫਲਾ ਸਿੱਧਾ ਸਿੱਧਾ ਕਰੋੜ ਸਾਹਿਬ ਦੇ ਨੌਜਵਾਨਾਂ ਜਿਹੜੇ ਸਾਡੇ ਤੇ ਨੌਜਵਾਨ ਹੈ ਉਹਨਾਂ ਦੇ ਪਰਿਵਾਰਾਂ ਨਾਲ ਬਹੁਤ ਵੱਡਾ ਧੋਖਾ ਵਾ ਕਿਉਂਕਿ ਬਹੁਤੇ ਲੋਕ ਇਲਾਜ ਕਰਾਉਣ ਨੂੰ ਆਤੇ ਸਾਡੇ ਹਲਕੇ ਦੇ ਹਸਪਤਾਲਾਂ ਵਿੱਚ ਜਾਂਦੇ ਨਹੀਂ ਬਹੁਤ ਹੋਰ ਮੁੱਦੇ ਨੇ ਮੈਂ ਤੁਹਾਨੂੰ ਇਹਨਾਂ ਦੀਆਂ ਕੀ ਦੱਸਾਂ ਮੈਂ ਤੁਹਾਨੂੰ ਵਟਸਐਪ ਕਰ ਦੂੰਗਾ ਸਾਰਾ ਕੁਝ ਤੁਹਾਨੂੰ ਮੈਂ ਆ ਜਿਹੜਾ ਮੇਰੇ ਕੋਲ ਆ ਵਟਸਐਪ ਤੇ ਤੁਹਾਨੂੰ ਭੇਜ ਦੂੰਗਾ ਆ ਜਿਹੜੀ ਅਸੀਂ ਗਵਰਨਰ ਸਾਹਿਬ ਨੂੰ ਚਿੱਠੀ ਲਿਖੀ ਆ ਆ ਮੇਰੇ ਦਸਕੜਾ ਹੇਠ ਗਵਰਨਰ ਸਾਹਿਬ ਨੂੰ ਚਿੱਠੀ ਗਈ ਆ ਜੀ ਮੈਂ ਤੁਹਾਨੂੰ ਇੱਕ ਆਪੀ ਦੇ ਦੇ ਨਾਮ ਆ ਕੋ ਇੱਕ ਮੇਰੇ ਕਹਿੰਦਾ ਭਾਵ ਕਿ ਉਹ ਹੀ گورنر ਸਾਹਿਬ ਨੂੰ ਵੀ ਬੇਨਤੀ ਕੀਤੀ ਆ ਵੀ ਜਿਹੜੇ ਏਓ ਜੇ ਸਿਆਸੀ ਬੰਦੇ ਨੇ ਭਾਵੇਂ ਕਿਸੇ ਵੀ ਪਾਰਟੀ ਦੇ ਹੋਣ ਉਹਨਾਂ ਨੂੰ ਨੱਥ ਪੈਣੀ ਚਾਹੀਦੀ ਆ ਸਾਡਾ ਪੰਜਾਬ ਜਿਹੜਾ ਵਾ ਗੁਰੂਆਂ ਪੀਰਾਂ ਦੀ ਧਰਤੀ ਆ ਇਹਦੇ ਵਿੱਚ ਨਾ ਨਸ਼ੇ ਦਾ ਕੰਮ ਹੋਣਾ ਚਾਹੀਦਾ ਨਾ ਇੱਥੇ ਕਤਲੋਗਾਰਤ ਹੋਣੀ ਚਾਹੀਦੀ ਆ ਨਾ ਇੱਥੇ ਗੁੰਡਾਗਰਦੀ ਹੋਣੀ ਚਾਹੀਦੀ ਆ ਜਿਹੜੀ ਸਰਕਾਰ ਬਣ ਜਾਂਦੀ ਆ ਉਹਦਾ ਸਭ ਤੋਂ ਵੱਡਾ ਕੰਮ ਹੁੰਦਾ ਸਮਾਜ ਦੀ ਸੇਵਾ ਕਰਨੀ ਲੋਕਾਂ ਦੀ ਸੇਵਾ ਕਰਨੀ ਤੇ ਲੋਕਾਂ ਦੀ ਜਿਹੜੇ ਕੋਈ ਕੰਮ ਨਹੀਂ ਜਿਹੜੇ ਲੋਕਾਂ ਸਭ ਤੋਂ ਵੱਡਾ ਕੰਮ ਐਜੂਕੇਸ਼ਨ ਦਾ ਕੰਮ ਆ ਸਭ ਤੋਂ ਵੱਡਾ ਕੰਮ ਜਿਹੜਾ ਵਾ ਜਿਹੜਾ ਹੈਲਥ ਦਾ ਕੰਮ ਆ ਮੈਨੂੰ ਤੇ ਸ਼ਰਮ ਆਉਂਦੀ ਆ ਜਦੋਂ ਮੈਂ ਪਿੰਡਾਂ ਚ ਲੰਘਦਾ ਆ ਮੈਂ ਜਾਂ ਸ਼ਹਿਰਾਂ ਜਾਂਦਾ ਜਿਹੜੇ ਹਸਪੀਟਲ ਪੁਰਾਣੇ ਅਕਾਲੀ ਰਾਜ ਦੇ ਸਮੇਂ ਜਾਂ ਕਾਂਗਰਸ ਰਾਜ ਦੇ ਸਮੇਂ ਜਿਹੜੇ ਹਸਪੀਟਲ ਬਣੇ ਸੀ ਪਿੰਡਾਂ ਦੇ ਵਿੱਚ ਤੇ ਉਹਨਾਂ ਦੇ ਉੱਤੇ ਸਿਰਫ ਜਿਹੜਾ ਆਮ ਆਦਮੀ ਪਾਰਟੀ ਕਲੀਨਿਕ ਲਿਖਤਾ ਵਾ ਇਹਦੇ ਨਾਲ ਕੋਈ ਫਰਕ ਨਹੀਂ ਪਿਆ ਮੈਂ ਸਮਝਦਾ ਮੈਂ ਜੇ ਕਲੀਨਿਕ ਬਣਾਉਣੇ ਸੀ ਇਹਨਾਂ ਨੇ ਜੇ ਚਾਹੁੰਦੇ ਸੀ ਲੋਕਾਂ ਨੂੰ ਯਾਦੀ ਵਧੀਆ ਸੋਕ ਸੁਵਿਧਾ ਦੇ ਤੇ ਦੁਬਾਰਾ ਜਿਹੜਾ ਵੀ ਇੱਕ ਨਵੇਂ ਬਣਾਉਂਦੇ ਉਹਨਾਂ ਨੂੰ ਚੱਲਣ ਦਿੰਦੇ ਉਹਨਾਂ ਥਾਂ ਤੇ ਨਵੀਂ ਪਰਤੀ ਕਰਕੇ ਨਾਲੇ ਰੁਜ਼ਗਾਰ ਦਿੱਤਾ ਜਾਂਦਾ ਲੋਕਾਂ ਨੂੰ ਭਾਵੇਂ ਥੋੜੇ ਥੋੜੇ ਭੈਣ ਤੇ ਵੀ ਉੱਤੇ ਰੱਖੇ ਜਾਂਦੇ ਫਾਰਮਾਸੈਟ ਪਰ ਉਹਨਾਂ ਨੇ ਉਹ ਕੰਮ ਨਹੀਂ ਕੀਤਾ ਜਿਹੜੇ ਹਸਪਤਲ ਵੱਡੇ ਹਸਪਤਲ ਪਹਿਲਾਂ ਚੱਲਦੇ ਸੀ ਉਹਨਾਂ ਨੂੰ ਇੱਕ ਆਮ ਆਦਮੀ ਕਲੀਨਿਕ ਦਾ ਨਾਮ ਦੇ ਕੇ ਤੇ ਉੱਤੇ ਬੋਰਡ ਲਾ ਕੇ ਤੇ 100 200 200 ਰੁਪਏ ਦੀ ਜਿਹੜੀ ਫਲੈਕਸ ਲਾ ਕੇ ਤੇ ਉਹਨਾਂ ਨੇ ਕੰਮ ਕੀਤਾ ਮੈਂ ਸਭ ਦਾਵਾਵਾਂ ਕਿ ਸਰਕਾਰ ਨੂੰ ਇਹੋ ਜੇ ਕੰਮ ਨਹੀਂ ਕਰਨੀ ਚਾਹੀਦੇ ਲਾ ਐਂਡ ਆਰਡਰ ਜਿਹੜਾ ਪੰਜਾਬ ਦਾ ਬੇੜਾ ਘਰਕ ਹੋ ਗਿਆ ਵਾ ਇਹਨਾਂ ਨੂੰ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਨੂੰ ਕਸਣਾ ਚਾਹੀਦਾ ਵਾ ਔਰ ਇਹ ਜਿਹੜੇ ਆਪਣੇ ਐਮਐਲਏ ਹੋ ਜੇ ਗੰਦੇ ਐਮਐਲਏ ਨੇ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ ਐਵੇਂ ਮੇਰੀ ਬੇਨਤੀ ਆ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰੂੰਗਾ ਤੁਹਾਡਾ ਬਿਆਨ ਮੈਂ ਪੜਿਆ ਵਾ ਰਾਤੀ ਸੁਣਿਆ ਵਾ ਟੀਵੀ ਚੈਨਲਾਂ ਤੇ ਕਿ ਤੁਸੀਂ ਕਿਹਾ ਵਾ ਕਿ ਗਰਦੌਰੀਆਂ ਦੇ ਹੁਕਮ ਦੇ ਦਿੱਤੇ ਆ ਮੈਂ ਸਮਝਦਾ ਗਰਦੌਰੀ ਦੀ ਕੋਈ ਲੋੜ ਹੀ ਨਹੀਂ ਤੁਸੀਂ ਨਿਗਾਹ ਮਾਰ ਕੇ ਵੇਖ ਲਓ ਜਿਹੜੇ ਦਰਿਆ ਦੇ ਥੱਲੇ ਨੇ ਉਹ ਵੀ ਲੋਕਾਂ ਦੇ ਸਾਰੀ ਫਸਲ ਮਰ ਗਈ ਆ ਤੇ ਜਿਹੜੀ ਉੱਪਰ ਦੇ ਰਾਹ ਦੇ ਉੱਤੇ ਆ ਉਹ ਵੀ ਫਸਲ ਮਰ ਗਈ ਲੋਕਾਂ ਦੇ ਪਿੰਡਾਂ ਦੇ ਘਰਾਂ ਦੇ ਵਿੱਚ ਪਾਣੀ ਚ ਆ ਚੁੱਕਾ ਗਰਦੌਨੀ ਕਿਹੜੀ ਚੀਜ਼ ਦੀ ਕਰਨੀ ਆ ਇੱਕ ਜਾ ਕਮਿਸ਼ਤ ਲਿਖਣੋ ਕਿ ਜਿੰਨਾ ਰਕਬਾ ਐਸ ਪਿੰਡ ਦਾ ਵਾ ਉਹ ਸਾਰੇ ਪਿੰਡ ਨੂੰ ਜਿਹੜੀ ਆ ਉਹ ਜਿਹੜਾ ਥੱਲੇ ਆ ਉਹਨਾਂ ਨੂੰ ਜਿਹੜਾ ਉਹ ਮਾਅਜਾ ਦਿੱਤਾ ਜਾਵੇ ਔਰ ਮਾਅਜਾ ਕੋਈ ਇਹ ਨਹੀਂ ਕਿ 5000 ਦੇ ਦਿਓ ਅੱਗੇ ਇਹਨਾਂ ਨੇ 8800 ਰੁਪਏ ਦੇਣ ਦੀ ਗੱਲ ਕੀਤੀ ਲੋਕਾਂ ਨੂੰ 8800 ਰੁਪਏ ਉਹ ਨਹੀਂ ਪਹੁੰਚਿਆ ਕਟੋ ਘਟ 50 50000 ਰੁਪਿਆ ਇਕੜ ਦਾ ਜਿਹੜਾ ਵਾ ਕਿਸਾਨਾਂ ਨੂੰ ਜਿਹੜਾ ਵਾ ਮਾਜਾ ਦੇਣਾ ਚਾਹੀਦਾ ਕਿਸਾਨਾਂ ਦੀ ਬਾਹ ਪਾਣੀ ਚਾਹੀਦੀ ਆ ਕਿਸਾਨ ਕਿਸਾਨ ਜਿਹੜੇ ਸਾਡੇ ਪੰਜਾਬ ਦੇ ਕਿਸਾਨ ਨੇ ਜਾਂ ਕਿਤੇ ਵੀ ਕਿਸਾਨ ਵਾਦੇ ਨੇ ਉਹ ਅੰਨਦਾਤਾ ਦਾ ਉਹਨਾਂ ਨੂੰ ਨਾਂ ਦਿੱਤਾ ਗਿਆ ਇਸ ਕਰਕੇ ਮੇਰੀ ਬੇਨਤੀ ਆ ਕਿ ਕਿਸਾਨਾਂ ਦੀ ਵੀ ਬਹੁਤ ਵੱਡੀ ਮਦਦ ਕਰਨੀ ਚਾਹੀਦੀ ਆ ਪੰਜਾਬ ਸਰਕਾਰ ਨੂੰ ਇਹ ਮੇਰੀ ਬੇਨਤੀ ਹੈ ਮੈਂ ਜੋ ਮੈਂ ਤੁਹਾਨੂੰ ਕਿਹਾ ਵਾ ਇਹ ਮਨਜਿੰਦਰ ਸਿੰਘ ਦੇ ਖਿਲਾਫ ਉਹ ਮੈਂ ਤੁਹਾਨੂੰ ਸਾਰਾ ਰਿਕਾਰਡ ਦੇਣ ਨੂੰ ਤਿਆਰ ਆ